ਨੀ ਰੱਬ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ। ਨੀ ਰੱਬ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ।
ਨੀ ਰੱਬ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ। ਨੀ ਰੱਬ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਧੰਨ ਭਾਗ ਉਹਨਾਂ ਦੇ ਜੀ ਜਿਨ੍ਹਾਂ ਦੇ ਕਲਗੀਆਂ ਵਾਲੇ ਆਏ। ਧੰਨ ਭਾਗ ਉਹਨਾਂ ਦੇ ਜੀ ਜਿਨ੍ਹਾਂ ਦੇ ਕਲਗੀਆਂ ਵਾਲੇ ਆਏ। ਧੰਨ ਭਾਗ ਉਹਨਾਂ ਦੇ ਜੀ ਜਿਨ੍ਹਾਂ ਦੇ ਸੰਗਤ ਫੇਰੀ ਪਾਈ। ਧੰਨ ਭਾਗ ਉਹਨਾਂ ਦੇ ਜੀ ਜਿਨ੍ਹਾਂ ਦੇ ਸੰਗਤ ਫੇਰੀ ਪਾਈ।
ਧੰਨ ਭਾਗ ਉਹਨਾਂ ਦੇ ਜੀ ਜਿਨ੍ਹਾਂ ਦੇ ਸੰਗਤ ਫੇਰੀ ਪਾਈ। ਧੰਨ ਭਾਗ ਉਹਨਾਂ ਦੇ ਜੀ ਜਿਨ੍ਹਾਂ ਦੇ ਸੰਗਤ ਫੇਰੀ ਪਾਈ।
ਧੰਨ ਭਾਗ ਉਹਨਾਂ ਦੇ ਜੀ ਜਿਨ੍ਹਾਂ ਦੇ ਵਾਜਾਂ ਵਾਲੇ ਆਏ। ਧੰਨ ਭਾਗ ਉਹਨਾਂ ਦੇ ਜੀ ਜਿਨ੍ਹਾਂ ਦੇ ਵਾਜਾਂ ਵਾਲੇ ਆਏ।
ਧੰਨ ਭਾਗ ਉਹਨਾਂ ਦੇ ਜੀ ਜਿਨ੍ਹਾਂ ਦੇ ਬਾਜਾਂ ਵਾਲੇ ਆਏ। ਧੰਨ ਭਾਗ ਉਹਨਾਂ ਦੇ ਜੀ ਜਿਨ੍ਹਾਂ ਦੇ ਬਾਜਾਂ ਵਾਲੇ ਆਏ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਈ ਨੂੰ ਕੋਈ ਹੈ ਨਹੀਂ।
ਵਧਾਈਆਂ ਗੁਰਸਿੱਖਾਂ ਮਨ ਵਧਾਈਆਂ, ਵਧਾਈਆਂ ਗੁਰਸਿੱਖਾਂ ਮਨ ਵਧਾਈਆਂ।
ਆ ਜਾਓ। ਆਓ। ਵਾਹਿਗੁਰੂ ਵਾਹਿਗੁਰੂ।
ਜਿਨ ਮੇਰਾ ਸਤਿਗੁਰ ਡਿਠਾ ਰਾਮ ਰਾਜੇ, ਜਿਨ ਮੇਰਾ ਸਤਿਗੁਰ ਡਿਠਾ ਰਾਮ ਰਾਜੇ। ਵਧਾਈਆਂ ਗੁਰਸਿੱਖਾਂ ਮਨ ਵਧਾਈਆਂ, ਵਧਾਈਆਂ ਗੁਰਸਿੱਖਾਂ ਮਨ ਵਧਾਈਆਂ।
ਹਾਂ ਖਾਲਸਾ ਸਾਹਿਬ ਕਹਾਂ ਕਹਾਂ ਰੱਛਿਆ ਰਾਇਤ ਦੇ ਕੇ ਫਤਿਹ ਬਿਰਦ ਕੀ ਪੈਜ। ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਵਾਲੇ ਬੋਲੋ ਜੀ ਵਾਹਿਗੁਰੂ। ਤੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੇ ਓਟ ਸੱਚੇ ਪਿਤਾ ਮਹਾਰਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਓ, ਆਪ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮਨਾਉਂਦਿਆਂ ਹੋਇਆਂ ਮਹਾਰਾਜ ਜੀਓ, ਆਪ ਜੀ ਦਾ ਸੇਵਕ ਪਰਿਵਾਰ ਮਹਾਰਾਜ ਜੀਓ, ਪ੍ਰਭਾਤ ਫੇਰੀਆਂ ਤੇ ਆਈ ਹੋਈ ਸੰਗਤ ਨੂੰ ਜੀਓ ਆਇਆਂ ਆਖਣ ਲਈ ਮਹਾਰਾਜ ਜੀਓ, ਪਿਆਰਾ ਚੰਦ ਜੀ ਦਾ ਸਮੂਹ ਪਰਿਵਾਰ ਇਕੱਤਰ ਹੋ ਕਰਕੇ ਮਹਾਰਾਜ ਜੀਓ, ਸੰਗਤਾਂ ਵਾਸਤੇ ਚਾਹ ਦੇ ਲੰਗਰ ਤਿਆਰ ਕੀਤੇ ਹਨ ਮਹਾਰਾਜ ਜੀ, ਕਿਰਪਾ ਕਰਨੀ। ਸੇਵਕ ਪਰਿਵਾਰ ਦੇ ਗ੍ਰਹਿ ਵਿਖੇ ਸੰਗਤਾਂ ਪਹੁੰਚੀਆਂ ਹਨ ਮਹਾਰਾਜ ਜੀਓ। ਆਪ ਜੀ ਨੇ ਕਿਰਪਾ ਕਰਨੀ ਮਹਾਰਾਜ ਜੀ, ਸੇਵਕ ਪਰਿਵਾਰ ਨੂੰ ਚੜ੍ਹਦੀਆਂ ਕਲਾ, ਖੁਸ਼ੀਆਂ ਖੇੜੇ ਬਖਸ਼ਿਸ਼ ਕਰਨੇ, ਮਿਹਰਾਂ ਭਰਿਆ ਹੱਥ ਸਿਰ ਤੇ ਰੱਖਣਾ, ਕੀਤੀ ਹੋਈ ਸੇਵਾ ਲੇਖੇ ਵਿੱਚ ਲਾਉਣੀ ਮਹਾਰਾਜ ਜੀਓ, ਅੰਗ ਸੰਗ ਸਹਾਈ ਹੋਣਾ ਆਪ ਜੀ ਨੇ ਕਿਰਪਾ ਕਰਨੀ। ਆਪ ਜੀ ਨੇ ਘਰ ਵਿੱਚ ਵਸਣ ਵਾਲਿਆਂ ਨੂੰ ਤੰਦਰੁਸਤੀ, ਮਿਹਰਾਂ ਭਰਿਆ ਹੱਥ ਸਿਰ ਤੇ ਰੱਖਣਾ, ਖੁਸ਼ੀਆਂ ਖੇੜੇ ਬਖਸ਼ਿਸ਼ ਕਰਨੇ ਮਹਾਰਾਜ ਜੀ, ਕਿਰਪਾ ਕਰਨੀ। ਆਪ ਜੀ ਨੇ ਅੰਗ ਸੰਗ ਸਹਾਈ ਹੋਣਾ, ਮਿਹਰਾਂ ਭਰਿਆ ਹੱਥ ਸਿਰ ਤੇ ਰੱਖਣਾ ਮਹਾਰਾਜ ਜੀ ਨੇ। ਨਵੇਂ ਘਰ ਦੇ ਵਿੱਚ ਸੰਗਤਾਂ ਦੇ ਚਰਨ ਪਵਾਏ ਹਨ, ਖੁਸ਼ੀਆਂ ਖੇੜੇ ਬਖਸ਼ਿਸ਼ ਕਰਨੇ ਮਹਾਰਾਜ ਜੀ, ਮਿਹਰਾਂ ਭਰਿਆ ਹੱਥ ਸਿਰ ਤੇ ਰੱਖਣਾ, ਸਭ ਦਾ ਭਲਾ ਕਰਨਾ। ਕਿਰਪਾ ਕਰੋ ਆਪ ਜੀ, ਭੋਗ ਲਗਾ ਸਕਦੇ ਛਕਾਉਂਦਿਆਂ ਨੂੰ ਨਾਮ ਚਿੱਤ ਆਵੇ, ਸਭ ਦਾ ਭਲਾ ਕਰਨਾ, ਨਾਮ ਚਿੱਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।
ਆਓ ਜੀ ਤੂੰ ਆਓ ਹਮਾਰੇ, ਹਰ ਜਸ ਸਰਵਨ ਸੁਣਾਵਣਾ। ਆਓ ਜੀ ਤੂੰ ਆਓ ਹਮਾਰੇ, ਹਰ ਜਸ ਸਰਵਨ ਸੁਣਾਵਣਾ। ਤੁਧ ਆਵਤ ਮੇਰਾ ਮਨ ਤਨ ਹਰਿਆ, ਤੁਧ ਆਵਤ ਮੇਰਾ ਮਨ ਤਨ ਹਰਿਆ, ਹਰ ਜਸ ਤੁਮ ਸੰਗ ਗਾਵਨਾ। ਆਓ ਜੀ ਤੂੰ ਆਓ ਹਮਾਰੇ, ਹਰ ਜਸ ਸਰਵਨ ਸੁਣਾਵਣਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਦਸਮ ਦਸ਼ਮੇਸ਼ ਗੁਰੂ ਨਾਨਕ ਦੇਵ ਜੀ ਆਦਿ ਸ੍ਰੀ ਗੁਰੂ ਅੰਗਦ ਸ੍ਰੀ ਅਮਰਦਾਸ ਰਾਮਦਾਸਾ ਜੀ ਸਹਾਇ।
ਆਓ ਜੀ ਤੂੰ ਆਓ ਹਮਾਰੇ, ਹਰ ਜਸ ਸਰਵਨ ਸੁਣਾਵਨਾ।
ਅਰਜਨ ਹਰਗੋਬਿੰਦ ਰਾਮ ਜੀ ਹਰਿ ਰਾਏ ਸ੍ਰੀ ਹਰਕ੍ਰਿਸ਼ਨ ਜੀ ਸਾਹਿਬ। ਜਿੰਨੀਆਂ ਵੀ ਵੱਖ ਵੱਖ ਥਾਵਾਂ ਮਹਾਰਾਜ ਜੀ ਪ੍ਰਭਾਤ ਫੇਰੀਆਂ ਕੱਢੀਆਂ ਜਾ ਰਹੀਆਂ ਹਨ ਮਹਾਰਾਜ ਜੀ, ਅੱਜ ਪ੍ਰਭਾਤ ਫੇਰੀ ਦੀ ਮਹਾਰਾਜ ਜੀ ਉਹ ਸੇਵਕ ਪਰਿਵਾਰ ਨੇ ਚਾਹ ਦੇ ਲੰਗਰਾਂ ਦੀ ਸੇਵਾ ਕੀਤੀ।
ਹੈ ਮਹਾਰਾਜ ਜੀ। ਸੇਵਕ ਪਰਿਵਾਰ ਪਿਆਰਾ ਚੰਦ ਜੀ ਮਹਾਰਾਜ ਜੀ, ਸਮੂਹ ਪਰਿਵਾਰ ਇਕੱਤਰ ਹੋ ਕਰਕੇ ਮਹਾਰਾਜ ਜੀਓ ਆਪ ਜੀ ਦਾ ਓਟ ਆਸਰਾ ਤੱਕਦਿਆਂ ਹੋਇਆਂ ਮਹਾਰਾਜ ਜੀਓ ਨਵੇਂ ਮਹਿਲਾਂ ਦੇ ਵਿੱਚ ਮਹਾਰਾਜ ਜੀ ਆਪ ਜੀ ਦੀਆਂ ਸੰਗਤਾਂ ਨੇ ਚਰਨ ਪਾਏ ਹਨ। ਮਹਾਰਾਜ ਜੀ ਚਾਹ ਦੇ ਲੰਗਰ ਛਕੇ ਹਨ। ਕਿਰਪਾ ਕਰਨੀ, ਸੇਵਕ ਪਰਿਵਾਰ ਦੀ ਕੀਤੀ ਹੋਈ ਸੇਵਾ ਲੇਖੇ ਚਲਾਉਣੀ ਮਹਾਰਾਜ ਜੀ, ਨਵੇਂ ਘਰ ਦੇ ਵਿੱਚ ਵਸਣ ਵਾਲਿਆਂ ਨੂੰ ਤੰਦਰੁਸਤੀ ਭਰਿਆ ਜੀਵਨ ਬਖਸ਼ਿਸ਼ ਕਰਨਾ, ਖੁਸ਼ੀਆਂ ਖੇੜੇ ਬਖਸ਼ਿਸ਼ ਕਰਨੀ, ਮਿਹਰਾਂ ਭਰਿਆ ਹੱਥ ਸਿਰ ਤੇ ਰੱਖਣਾ ਮਹਾਰਾਜ ਜੀ, ਕਿਰਪਾ ਕਰਨੀ। ਬਾਣੀ ਅਨੁਸਾਰ ਬਾਣੀ ਅਨੁਸਾਰ ਜ਼ਿੰਦਗੀ ਦੇ ਵਿੱਚ ਜਿਉਣ ਦਾ ਬਲ ਉਦਮ ਬਖਸ਼ਿਸ਼ ਕਰਨਾ, ਕਿਰਪਾ ਕਰੋ। ਸੰਗਤਾਂ ਨੂੰ ਅੱਗੇ ਆਪਣੇ ਗੁਣ ਗਾਉਣ ਦਾ ਬਲ ਉਦਮ ਬਖਸ਼ਿਸ਼ ਕਰੋ, ਰਵਾਨਗੀ ਦੀ ਆਗਿਆ ਬਖਸ਼ਿਸ਼ ਕਰੋ ਜੀ। ਨਾਮ ਚਿੱਤੇ ਆਵੇ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੋਦੀ ਖਾਨੇ ਦੇ ਰਾਹ ਪੈ ਜਾਓ, ਹੱਟ ਖੋਲਿਆ ਬਾਬੇ ਨਾਨਕ ਨੇ।
ਕਰ ਦਊ ਸਭ ਦਾ ਪਾਰ ਉਤਾਰਾ, ਕਰ ਦਊ ਸਭ ਦਾ ਪਾਰ ਉਤਾਰਾ।
ਖਾਨੇ ਦੇ ਰਾਹ ਪੈ ਜਾਓ, ਹੱਟ ਖੋਲਿਆ ਬਾਬੇ ਨਾਨਕ ਨੇ। ਮੋਦੀ ਖਾਨੇ ਦੇ ਰਾਹ ਪੈ ਜਾਓ, ਹੱਟ ਖੋਲਿਆ ਬਾਬੇ
ਖਾਨੇ ਦੇ ਰਾਹ ਪੈ ਜਾਓ, ਹੱਟ ਖੋਲਿਆ ਬਾਬੇ ਨਾਨਕ ਨੇ।
ਮੁਸਲਮਾਨਾਂ ਦਾ ਪੀਰ ਹੈ ਬਾਬਾ, ਹਿੰਦੂਆਂ ਦਾ ਰਾਹਗੀਰ ਹੈ ਬਾਬਾ।
ਮੁਸਲਮਾਨਾਂ ਦਾ ਪੀਰ ਹੈ ਬਾਬਾ, ਹਿੰਦੂਆਂ ਦਾ ਰਾਹਗੀਰ ਹੈ ਬਾਬਾ।
ਸਿੱਖਾਂ ਦੀ ਤਕਦੀਰ ਹੈ ਬਾਬਾ, ਸਿੱਖ ਹੱਟ ਖੋਲਿਆ ਬਾਬੇ ਨਾਨਕ ਨੇ।
ਇਸ ਦਰ ਤੇ ਹੋ ਕੇ ਰਹਿ ਜਾ, ਹੱਟ ਖੋਲਿਆ ਬਾਬੇ ਨਾਨਕ ਨੇ। ਇਸ ਦਰ ਤੇ ਹੋ ਕੇ ਰਹਿ ਜਾ, ਹੱਟ ਖੋਲਿਆ ਬਾਬੇ।
ਮੋਹੀ ਤੋਹੀ ਅੰਤਰ ਕੈਸਾ, ਅੰਤਰ ਕੈਸਾ। ਤੋਹੀ ਮੋਹੀ, ਮੋਹੀ ਤੋਹੀ ਅੰਤਰ ਕੈਸਾ, ਅੰਤਰ ਕੈਸਾ। ਕਨਕ ਕਟਕ ਜਲ ਤਰੰਗ ਜੈਸਾ, ਜਲ ਤਰੰਗ ਜੈਸਾ। ਕਨਕ ਕਟਕ ਜਲ ਤਰੰਗ ਜੈਸਾ, ਜਲ ਤਰੰਗ ਜੈਸਾ।
ਮਾਛੀਵਾੜੇ ਦੇ ਜੰਗਲ ਵਿੱਚ ਸੌਂ ਗਿਆ, ਮਾਛੀਵਾੜੇ ਦੇ ਮਾਛੀਵਾੜੇ ਦੇ ਜੰਗਲ ਵਿੱਚ ਸੌਂ ਗਿਆ, ਸਾਰਾ ਪਰਿਵਾਰ ਵਾਰ ਕੇ ਸੰਗ ਤੇ, ਸੰਗ ਤੇ ਆਸਰਾ ਗੋਬਿੰਦ ਸਿੰਘ ਦਾ ਦਮ ਦਮ ਤੇ।
ਤੋਹੀ ਮੋਹੀ, ਮੋਹੀ ਤੋਹੀ ਅੰਤਰ ਕੈਸਾ, ਅੰਤਰ ਕੈਸਾ। ਤੋਹੀ ਮੋਹੀ, ਮੋਹੀ ਤੋਹੀ ਅੰਤਰ ਕੈਸਾ, ਅੰਤਰ ਕੈਸਾ।
ਪਸ਼ੂਆਂ ਦੇ ਹੱਡ ਵਿਕਦੇ ਸੰਗ ਤੇ, ਸੰਗ ਤੇ ਆਸਰਾ ਗੋਬਿੰਦ ਸਿੰਘ ਦਾ ਦਮ ਦਮ ਤੇ।
ਫਲ ਨੀਵਿਆਂ, ਫਲ ਨੀਵਿਆਂ ਰੁੱਖਾਂ ਨੂੰ ਮਿੱਠੇ ਤੇ ਵੱਡਾ ਹੋ ਕੇ ਮਾਣ ਨਾ ਕਰੀ ਸੰਗ ਤੇ, ਸੰਗ ਤੇ ਆਸਰਾ ਗੋਬਿੰਦ ਸਿੰਘ ਦਾ ਦਮ ਦਮ ਤੇ।
ਫਲ ਨੀਵਿਆਂ ਰੁੱਖਾਂ ਨੂੰ ਮਿੱਠੇ ਲੱਗਦੇ, ਫਲ ਨੀਵਿਆਂ, ਫਲ ਨੀਵਿਆਂ ਰੁੱਖਾਂ ਨੂੰ ਮਿੱਠੇ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀ ਸੰਗ ਤੇ, ਸੰਗ ਤੇ ਆਸਰਾ ਗੋਬਿੰਦ ਸਿੰਘ ਦਾ ਦਮ ਦਮ ਤੇ।
ਨਾ
ਕੋਈ ਹੋਇਆ ਤੇ ਨਾ ਕੋਈ ਹੋਣਾ, ਪਿਤਾ ਦਸ਼ਮੇਸ਼ ਵਰਗਾ ਸੰਗ ਤੇ।
ਦਸਵੇਂ ਪਿਤਾ ਦੀਆਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲੇ ਅੰਮ੍ਰਿਤ ਪੀ ਜੀ ਸੰਗ ਤੇ ਵਾਟੇ ਵਾਲਾ ਅੰਮ੍ਰਿਤ ਪੀ। ਦਸਵੇਂ ਪਿਤਾ ਦੀਆਂ ਖੁਸ਼ੀਆਂ
ਅੰਮ੍ਰਿਤ ਪੀ ਜੀ ਸੰਗ ਤੇ ਵਾਟੇ ਵਾਲਾ ਅੰਮ੍ਰਿਤ ਪੀ।
ਪਟਨ ਸ਼ਹਿਰ ਦਾ ਜਨਮ ਗੁਰਾਂ ਦਾ, ਅਨੰਦਪੁਰ ਡੇਰੇ ਲਾਏ ਜੀ ਸੰਗ ਤੇ ਅਨੰਦਪੁਰ ਡੇਰੇ ਲਾਏ।
ਪਟਨੇ ਸ਼ਹਿਰ ਦਾ ਜਨਮ ਗੁਰਾਂ ਦਾ, ਅਨੰਦਪੁਰ ਡੇਰੇ ਲਾਏ ਜੀ ਸੰਗ ਤੇ ਅਨੰਦਪੁਰ ਡੇਰੇ ਲਾਏ।
ਪਿਤਾ ਗੁਰਾਂ ਦੇ ਤੇਗ ਬਹਾਦਰ, ਮਾਤਾ ਗੁਜਰੀ ਜਾਏ ਜੀ ਸੰਗ ਤੇ ਮਾਤਾ ਗੁਜਰੀ ਜਾਏ।
ਹੱਥ ਵਿੱਚ ਬਾਜ ਸਜਾਏ।
ਸੀਸ ਗੁਰਾਂ ਦੇ ਕਲਗੀ ਸੋਹੇ, ਹੀਰੇ ਜੜਤ ਜੜਾਏ ਜੀ ਸੰਗ ਤੇ ਹੀਰੇ ਜੜਤ ਜੜਾਏ।
ਰੱਖੀ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ ਜੀ ਸੰਗ ਤੇ ਬਾਟੇ ਵਾਲਾ ਅੰਮ੍ਰਿਤ ਪੀ।
ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਾ ਕੇ ਖਾਲਸੇ ਦੀ ਰੱਖ ਦਿੱਤੀ ਨੀ ਜੀ ਸੰਗ ਤੇ ਖਾਲਸੇ ਦੀ ਰੱਖ ਦਿੱਤੀ ਨੀ।
ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਾ ਕੇ ਖਾਲਸੇ ਦੀ ਰੱਖ ਦਿੱਤੀ ਨੀ ਜੀ ਸੰਗ ਤੇ ਖਾਲਸੇ ਦੀ ਰੱਖ ਦਿੱਤੀ ਨੀ। ਦਸਵੇਂ ਪਿਤਾ ਦੀਆਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ ਜੀ ਸੰਗ ਤੇ ਬਾਟੇ ਵਾਲਾ ਅੰਮ੍ਰਿਤ ਪੀ।
ਜੀ ਆਏ, ਧੰਨ ਭਾਗ ਉਹਨਾਂ ਦੇ ਜੀ ਜਿਨ੍ਹਾਂ ਦੇ ਗੁਰੂ ਨਾਨਕ ਜੀ ਆਏ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਿਹਾੜਾ ਮਨਾਉਂਦਿਆਂ ਹੋਇਆਂ ਆਪ ਜੀ ਦੇ ਨਗਰ ਦੀਆਂ ਸੰਗਤਾਂ ਮਹਾਰਾਜ ਜੀਓ ਪ੍ਰਭਾਤ ਫੇਰੀਆਂ ਕਰ ਰਹੀਆਂ ਹਨ। ਮਹਾਰਾਜ ਜੀਓ, ਅੱਜ ਸਰਦਾਰ ਬਲਵੀਰ ਸਿੰਘ ਜੀ ਦੇ ਸਮੂਹ ਪਰਿਵਾਰ ਨੇ ਚਾਹ ਦੇ ਲੰਗਰਾਂ ਦੀ ਸੇਵਾ ਕੀਤੀ ਹੈ। ਆਪ ਜੀ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲੋ ਗੱਜ ਕੇ ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ ਨੀਲੇ ਦੇ ਸ਼ਾਹ, ਜ਼ੁਲਮ ਦੇ ਸ਼ਿਕਾਰੀ, ਕਲਮ ਦੇ ਲਿਖਾਰੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਵਿੱਤਰ ਚਰਨ ਕਮਲਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਚਿੱਟਿਆਂ ਬਾਜਾਂ ਵਾਲਿਓ ਸਤਿਗੁਰੂ ਰੱਖਿਓ ਬਿਰਧ ਬਣੇ ਦੀ ਲਾਜ। ਚਿੱਤੋ ਗੁਪਤੋ ਸ਼ਹੀਦੋ ਸਿੰਘੋ ਸਿੰਘਣੀਓ, ਸਰਬੱਤ ਗੁਰਦੁਆਰਾ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਲਾਡਲੀਆਂ ਫੌਜਾਂ ਦੇ ਮਾਲਕੋ ਸਤਿਗੁਰੂ, ਫੌਜਾਂ ਰੱਖਿਓ ਤਿਆਰ ਬਰ ਤਿਆਰ। ਤੇਰਾ ਖਾਲਸਾ ਜਪੇ ਅਕਾਲ ਅਕਾਲ ਅਕਾਲ। ਦੇਗ ਤੇਗ ਫਤਿਹ ਖਾਲਸਾ ਹਰ ਮੈਦਾਨ ਦੀਵਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਲਗੀਆਂ ਵਾਲਾ ਆਇਆ, ਕਲਗੀਆਂ ਵਾਲਾ ਆਇਆ, ਕਲਗੀਆਂ ਵਾਲਾ ਆਇਆ, ਕਲਗੀਆਂ ਵਾਲਾ ਆਇਆ।
ਕਲਗੀਆਂ ਵਾਲਾ ਆਇਆ, ਅੱਜ ਕਲਗੀਆਂ ਵਾਲਾ ਆਇਆ, ਕਲਗੀਆਂ ਵਾਲਾ ਆਇਆ, ਅੱਜ ਕਲਗੀਆਂ।
ਦਿਨ ਵੱਡ ਭਾਗੀ ਆਇਆ, ਅੱਜ ਦਿਨ ਵੱਡ ਭਾਗੀ ਆਇਆ, ਦਿਨ ਵੱਡ ਭਾਗੀ ਆਇਆ, ਅੱਜ ਦਿਨ ਵੱਡ ਭਾਗੀ ਆਇਆ।
ਦਿਨ ਵੱਡ ਭਾਗੀ ਆਇਆ, ਅੱਜ ਦਿਨ ਵੱਡ ਭਾਗੀ ਆਇਆ, ਦਿਨ ਵੱਡ ਭਾਗੀ ਆਇਆ, ਅੱਜ ਦਿਨ ਵੱਡ ਭਾਗੀ ਆਇਆ।
ਤੇਰਾ ਕੀਤਾ ਜਾਤੋ ਨਹੀਂ, ਤੇਰਾ ਕੀਤਾ ਜਾਤੋ ਨਹੀਂ,
ਤੇਰਾ ਕੀਤਾ ਜਾਤੋ ਨਹੀਂ, ਤੇਰਾ ਕੀਤਾ ਜਾਤੋ ਨਹੀਂ।
ਮੈਨੂੰ ਜੋਗ ਕਿਤੋਈ ਨਰਕਾਂ ਨੂੰ ਨਹੀਂਓ ਜਾਣਗੇ, ਜਿਨ੍ਹਾਂ ਜਪਿਆ ਗੋਬਿੰਦ ਸਿੰਘ ਪਿਆਰਾ, ਨਰਕਾਂ ਨੂੰ ਨਹੀਂਓ ਜਾਣਗੇ।
ਜੇ ਨਾ ਜਪਿਆ ਗੋਬਿੰਦ ਸਿੰਘ ਪਿਆਰਾ, ਨਰਕਾਂ ਨੂੰ ਨਹੀਂ ਜਾਣਗੇ। ਜੇ ਨਾ ਜਪਿਆ ਗੋਬਿੰਦ ਸਿੰਘ ਪਿਆਰਾ, ਨਰਕਾਂ ਨੂੰ ਨਹੀਂ ਜਾਣਗੇ।
ਮੇਰੇ ਪਿਆਰੇ ਨਰਕਾਂ ਨੂੰ ਨਹੀਂ ਜਾਣਗੇ, ਮੇਰੇ ਪਿਆਰੇ ਨਰਕਾਂ ਨੂੰ ਨਹੀਂ ਜਾਣਗੇ।
ਮੇਰੇ ਪਿਆਰੇ ਨਰਕਾਂ ਨੂੰ ਨਹੀਂ ਜਾਣਗੇ, ਮੇਰੇ ਪਿਆਰੇ ਨਰਕਾਂ ਨੂੰ ਨਹੀਂ ਜਾਣਗੇ, ਮੇਰੇ ਪਿਆਰੇ ਨਰਕਾਂ ਨੂੰ ਨਹੀਂ ਜਾਣਗੇ।
ਸਰਬ ਪਿਆ ਮੈਂ ਰਹਿਮਤ ਹੋਈ, ਤਰਸ ਪਿਆ ਮੈਂ ਰਹਿਮਤ ਹੋਈ।
ਤਰਸ ਪਿਆ ਮੈਂ ਰਹਿਮਤ ਹੋਈ, ਤਰਸ ਪਿਆ ਮੈਂ ਰਹਿਮਤ ਹੋਈ।
ਸਤਿਗੁਰ ਸੱਜਣ ਮਿਲਿਆ, ਨਰਕਾਂ ਨੂੰ ਨਹੀਂਓ ਜਾਣਗੇ। ਜਿਨ੍ਹਾਂ ਜਪਿਆ ਗੋਬਿੰਦ ਸਿੰਘ ਪਿਆਰਾ, ਨਰਕਾਂ ਨੂੰ ਨਹੀਂਓ ਜਾਣਗੇ।
ਜਿਨ੍ਹਾਂ ਜਪਿਆ ਗੋਬਿੰਦ ਸਿੰਘ ਪਿਆਰਾ, ਨਰਕਾਂ ਨੂੰ ਨਹੀਂ ਜਾਣਗੇ ਜਾਣਗੇ।
ਮੇਰੇ ਪਿਆਰੇ ਨਰਕਾਂ ਨੂੰ ਨਹੀਂਓ ਜਾਣਗੇ। ਮੇਰੇ ਪਿਆਰੇ ਨਰਕਾਂ ਨੂੰ ਨਹੀਂਓ ਜਾਣਗੇ।
ਮੇਰੇ ਪਿਆਰੇ ਨਰਕਾਂ ਨੂੰ ਨਹੀਂ ਜਾਣਗੇ। ਮੇਰੇ ਪਿਆਰੇ ਨਰਕਾਂ ਨੂੰ ਨਹੀਂ ਜਾਣਗੇ।
ਨਾਨਕ ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ ਤਾਂ ਜੀਵਾ।
ਨਾਨਕ ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ ਤਾਂ ਜੀਵਾ।
ਮਨ ਰਾਖੀ ਬੇਹਰਿਆ, ਨਰਕਾਂ ਨੂੰ ਨਹੀਂਓ ਜਾਣਗੇ। ਜਿਨ੍ਹਾਂ ਜਪਿਆ ਗੋਬਿੰਦ ਸਿੰਘ ਪਿਆਰਾ, ਨਰਕਾਂ ਨੂੰ ਨਹੀਂਓ ਜਾਣਗੇ।
ਜਿਨ੍ਹਾਂ ਜਪਿਆ ਗੋਬਿੰਦ ਸਿੰਘ ਪਿਆਰਾ, ਨਰਕਾਂ ਨੂੰ ਨਹੀਂ ਜਾਣਗੇ।